ਅਸੀਂ ਵੀਰੇ ਅੱਜ ਤੋਂ 2 ਸਾਲ ਪਹਿਲਾਂ ਦੇ ਉੱਥੇ ਲਿਖ ਲਿਖ ਕੇ ਦੇ ਕੇ ਆਏ ਸਾਰਾ ਕੁਝ ਵੀ ਇਹਨਾਂ ਨੂੰ ਟਾਂਗਰੀ ਦੀ ਸਫਾਈ ਕਰਾਓ ਜਿੱਥੇ ਜਮੀਨ ਨਹੀਂ ਹੈਗੀ ਆਪਣੀ ਉੱਥੇ ਜਮੀਨ ਐਕਵਾਇਰ ਕਰੋ ਇਹ ਮੈਂ ਵਿਧਾਨ ਸਭਾ ਚ ਵੀ ਬੱਦਾ ਚੁੱਕਿਆ ਸੀ ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ ਲੋਕਾਂ ਨੂੰ ਪਰਮਿਸ਼ਨ ਦੇ ਦਿਓ ਜਿਨ੍ਹਾਂ ਦੇ ਜਮੀਨਾਂ ਦੇ ਵਿੱਚ ਦੀ ਲੰਗੀ ਏ ਉਹ ਆਪਦੀਆਂ ਜਮੀਨਾਂ ਉੱਚੀਆਂ ਕਰ ਲੈਣੇ ਸਾਫ਼ ਹੋ ਜਾਈ ਉਹ ਇਸ ਚੀਜ਼ ਦਾ ਅਫਸਰ ਕਰਕੇ ਰਾਜੀ ਸੀ ਸਾਰੇ ਪਰ ਕਰੈਕਟ੍ਰੇਸ਼ਨ ਕਬਾਰ ਨੇ ਕਹੇ ਨੂੰ ਕਹੇ ਦੀ ਵਾਪੇਸ਼ ਨਹੀਂ ਜਾਣ ਦਿੱਤੀ ਉਹ ਨਾ ਤੇ ਕਿਸੇ ਨੂੰ ਮੈਂ ਹੀ 10 ਵਾਰੀ ਉਹਦੇ ਦਫਤਰ ਜਾ ਕੇ ਆਇਆ ਵੀ ਸਾਨੂੰ ਇਹ ਪਰਮਿਸ਼ਨਾਂ ਦੇ ਦੇ ਕਰਤਾ ਹਾਂ ਜਿਵੇਂ ਮੈਂ ਬਾਤ ਕਰਤਾ ਹਾਂ ਪਤ ਨਹੀਂ ਉਹਨੇ ਕਿਹਦੇ ਨਾਲ ਬਾਤ ਕਰਨੀ ਹੈ ਸੈਕਟਰੀ ਆ ਪਿਆ ਉਹ ਬਾਤ ਕਰਨ ਕਰਨ ਚ ਉਹਨੇ ਦੋ ਸਾਲ ਨਗਾ ਦਿੱਤੇ ਸਾਨੂੰ ਅਜ ਕਮੇਜਾ ਅੰਬਰਸਰ ਵਾਲਿਆਂ ਨੂੰ ਭੁਗਤਣਾ ਪਿਆ ਉੱਥੋਂ ਨੇ ਪਿਓ ਦੇ ਪੁੱਤ ਨੇ ਕਿਸੇ ਨੂੰ ਰੇਤਾ ਨਹੀਂ ਚੁੱਕਣ ਦਿੱਤੀ ਨਾ ਦਰਿਆ ਸਾਫ ਕਰ ਦਿੱਤੇ ਆ ਉਹਦਾ ਖਮੇਜਾ ਚ ਭੁਗਤਿਆ ਜਦੋਂ ਸਾਡੇ 3 ਲੱਖ ਕਿਊਸ ਉਥੇ ਰਹਿ ਸਕਦਾ 119 ਕੰਪੈਸਿਟੀ ਦੇ ਆ ਉਦੇ ਚ 14 ਲੱਖ ਕਿਊਸ ਕ ਜਦੋਂ ਹੋਇਆ ਪਾਣੀ ਉਦੋਂ ਪਰਮਿਸ਼ਨ ਦਿੱਤੀ ਖੋਲਣ ਦੀ ਅਜੇ ਵੀ ਅੱਧੀ ਰਾਜਸਥਾਨ ਜਿਹੜੀ ਆ ਉਹ ਅੱਧਾ ਖਾਲੀ ਜਾ ਰਿਹਾ ਪਰ ਪਾਕਿਸਤਾਨ ਨੂੰ ਵੀ ਜਾਣਾ ਅੱਧਾ ਜਾ ਰਿਹਾ ਖਾਲੀ ਉਹਨਾਂ ਨੂੰ ਉਹਨਾਂ ਨੂੰ ਚਾਹੀਦਾ ਸੀ ਵੀ ਇਹਦੇ ਆਖੇ ਨਾ ਲੱਗੇ ਕਿ ਆਪ ਗਰਾਊਂਡ ਲੈਵਲ ਤੇ ਜਿੰਨੇ ਵੀ ਐਮਐਲਏ ਕੋਈ ਤੁਹਾਨੂੰ ਰਿਪੋਰਟ ਦਿੰਦੇ ਆ ਇਹ ਡੀਸੀਆਂ ਦੇ ਜਾਂ ਦੂਜੇ ਅਫਸਰਾਂ ਦੇ ਨਾ ਆਖੇ ਲੱਗਣ ਜੋ ਐਮਐਲਏ ਰਿਪੋਰਟ ਦਿੰਦਾ ਉਹਦੇ ਹਿਸਾਬ ਨਾਲ ਕਿ ਚੱਲਾਂਗੇ ਆਪਾਂ ਕਿ ਉਹ ਅਸੀਂ ਪਬਲਿਕ ਦੇ ਵਿੱਚ ਰਹਿਣੇ ਆ डीसी ਹੋਇਆ ਐਸਡੀਮ ਹੋਇਆ ਦੂਜਾ ਜਿੰਨੇ ਵੀ ਮਹਿਕਮੇ ਆ ਇਹਨਾਂ ਦੇ ਸਿਰਫ ਇਹ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ ਤੋ ਇਹਨਾਂ ਨੇ ਦਾ ਆਪਣਾ ਪੱਲਾ ਝਾੜਨਾ ਹੁੰਦਾ ਇਹ ਆਪਣੀ ਗੱਲ ਕਰਕੇ ਇਹਨਾਂ ਨਾਲ ਨਿਕਲ ਜਾਂਦਾ ਅਮਰ ਸਿਰਫ ਵਿਤਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ ਯਾਰ ਮੇਰੇ ਨਾਲ ਹੀ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ 'ਚ ਜਿਹੜੇ ਜਿਹੜੇ ਮਹਿਕਮੇ ਦਾ ਏ ਸੈਕਟਰੀ ਆ ਇਹ ਇਕੱਲਾ ਹੀ ਇਹੋ ਜਿਹਾ ਬਾਕੀ ਸਾਰੇ ਅਫਸਰ ਚੰਗੇ ਆ ਕੀ ਉੱਪਰ ਤੱਕ ਆਵਾਜ਼ ਨਹੀਂ ਪਹੁੰਚ ਜਾਏ ਕਿਸੇ ਨੂੰ ਯਾਰ ਮੈਂ ਨਾ ਮੈਂ ਐਮਐਲਏ ਮੇਰੇ ਤੋਂ ਬਾਅਦ ਹੋਰ ਕੋਈ ਨਹੀਂ ਪਛਾਦਣੀ ਉੱਤੇ ਮੈਂ ਆਪ ਖੁਦ ਜਾਂਦਾ ਰਿਆਂ ਲੈ ਕੇ ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ ਸਭ ਤੋਂ ਵੱਡੀ ਵਿਧਾਨ ਸਭਾ ਹੀ ਹੁੰਦੀ ਹੈ ਨਾ ਉੱਥੇ ਕੁਐਸਚਨ ਚੁੱਕੇ ਗਏ ਆ ਇਹ ਐਸੀ ਫਿਰ ਕੀ ਕਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ ਜਦੋਂ ਇਹ ਜੰਮਿਆ ਨਹੀਂ ਉਦੋਂ ਹਿੰਦੁਸਤਾਨ ਰਹਿ ਨਹੀਂ ਹੁਣ ਇਹ ਨਵਾਂ ਆਇਆ ਹਿੰਦੁਸਤਾਨ ਦੇ ਤੋਂ ਬਣਾ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲ ਰਿਹਾ ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜੇ ਚਿਰ ਉਦੋਂ ਬਾਅਦ ਪੰਜਾਬ ਮਰ ਜੂਗਾ ਐਮਐਨਏ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ ਕਿਹਦੇ ਵੱਲੋਂ ਤੁਹਾਨੂੰ ਵੀਡੀਓ ਯਾਰ ਸਾਰੇ ਜਿੱਤਰਾਂ ਨੂੰ ਸਰਕਾਰ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸੜੇ ਬ ਜੇ ਸਾਡੀ ਸੁਣ ਕੇ ਅਫਸਰ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ ਇਹਦੇ ਫਿਰ ਚੰਗੇ ਆ ਸਾਡੇ ਚਾਚੇ ਤਾਏ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਇਹ ਤੇ ਰੌਲਾ ਪਾਈ ਸਕਦਾ ਤੇ ਜਦੋਂ ਉੱਤੇ ਕੋ ਸੁਣੂਗਾ ਤੇ ਸਹੀ ਤਾਂ ਹੀ ਕੰਮ ਕਰਾ ਸਕਦੇ ਆ ਨਾ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਪਹਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ 1.5 ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤੇ ਕਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੋ ਸੁਣੂਗਾ ਤੇ ਮੈਂ ਕੀ ਕਰ ਸਕਦਾ ਸਰ ਅਫਸਰ ਸਾਹਿਬ ਪਾਰੂ ਹੈਗੀ ਅਫਸਰ ਜਾਈ ਨੇ ਕ੍ਰਿਸ਼ਨ ਕੁਮਾਰੀ ਪਾਰੂਗਾ ਸਾਰਿਆਂ ਦੇ ਹੋਰ ਕੋਈ ਅਫਸਰ ਦੀ ਲੋੜ ਨਹੀਂ ਅਮਰ ਸਾਹਿਬ ਹੁਣ ਲੱਗਦਾ ਸਮਾਹਤੋਂ ਨਿਕਲ ਚੁੱਕਾ ਅਕੋਂ ਵਾਸਤੇ ਦੀ ਕਿਵੇਂ ਦੀ ਯਾਰ ਅਕੋਂ ਜੇ ਤੇ ਮਗਰੋਂ ਲੈ ਜਾਊਗਾ ਇਹ ਸਾਰੀਆਂ ਸਭਾਈਆਂ ਹੋਣਗੀਆਂ ਸਾਰੇ ਸੈਕਟਰੀ ਸਾਰੇ ਐਕਸਨ ਸਾਰੇ ਐਸਡੀਓ ਸਾਰੇ ਕੰਮ ਕਰਨ ਨੂੰ ਤਿਆਰ ਆ ਅਗਲਾ ਡਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਭ ਟੰਗ ਦੇਣਾ ਥੋੜੀ ਸੋਚ ਕੀ ਹੈ ਜੀ ਵੀ ਕਿਵੇਂ ਇਹਦਾ ਇਸ ਬੰਦੇ ਨੂੰ ਮਗਰੋਂ ਲਾਇਆ ਜਾਵੇ ਇਹਦਾ ਕੇਡਰ ਬਦਲ ਕੇ ਇਹਨੂੰ ਕਿਤੇ ਇਹੋ ਜੇ ਕੇਡਰ ਚ ਸੁਟਾਇਆ ਜਾਵੇ ਜਿੱਥੇ ਮੱਛੀਆਂ ਫੜਦਾ ਵੀਰੇ ਆਪ ਤੇ ਫੇਰੇ ਵੱਸ ਸਕਦਾ ਪੰਜਾਬ ਕੱਗਰ ਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਕੱਗਰ ਘੱਟ ਕੱਗਰ ਤੋਂ ਬਾਅਦ ਇਹ ਪਬਲਿਕ ਦੀ ਪੈੜੀ ਆਪਣੀ ਜੇ ਇਹਦੇ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈੜੀਆਂ ਉੱਚੀਆਂ ਕਰ ਲੈਣਾ ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣਾ ਤੇ ਇਹ ਸਾਰਾ ਪੰਜਾਬ ਬਚ ਸਕਦਾ ਹਰ ਇੱਕ ਥਾਂ ਜਿੰਨੇ ਵੀ ਦਰਿਆ ਆ ਜਿੰਨੇ ਵੀ ਮਾਰਕੰਡੇਆ ਚੰਨੀਆਂ ਟਾਂਗਰੀਆਂ ਜਿੰਨੇ ਆ ਖੋਲੀਆਂ ਆ ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰਿਆਂ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਬਿਅ ਆਪਣੀਆਂ ਜ਼ਮੀਨਾਂ ਉੱਚੀਆਂ ਕਰ ਲੋ ਤੇ ਬੱਸ ਸਕਦਾ ਨਹੀਂ ਤੇ ਪਾਣੀ ਇਤਰਾ ਹੀ ਜਾਊਗਾ ਸਾਹਿਬ 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਇਹ ਤੋਂ ਜ਼ਿਆਦਾ 7-8 ਬੰਦੇ ਮਰੇ ਇੱਥੇ ਹੂੰ ਬੁੱਧਮੁਰ ਦੇ ਦੋ ਮਰੇ ਆ ਕਈਆਂ ਪਿੰਡਾਂ ਰੁੜ ਕੇ ਮਰ ਗਏ ਆ ਜਿੱਦ ਤਰ੍ਹਾਂ ਆਪਾਂ ਖੜੇ ਇਤਰਾ ਖੜਾ ਕੋਟੇ ਥੱਲੇ ਨੰਗੀ ਵਿਚਾਰਾ ਵਿੱਚ ਰੁੜ ਗਿਆ ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ ਜਾਨ ਕਿਸੇ ਦੀ ਜਾਨ ਗਈ ਵਾਪਸ ਲੈ ਸਕਦੇ ਮੁਆਵਜ਼ੇ ਨਾਲ ਕਿ ਢਿੱਡ ਭਰ ਸਕਦਾ ਅਸੀਂ ਇਹਨਾਂ ਨੂੰ ਹੁਣ ਇਹਨਾਂ ਦੇ ਜਿਹੜੇ ਨੁਕਸਾਨ ਹੋਣਿਆ ਆੜੀਆਂ ਫਸਲਾਂ ਡੁੱਬ ਗਈਆਂ ਆ ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ ਮੁਆਵਜ਼ਾ ਵੱਖਰੀ ਚੀਜ਼ ਹੈ ਇੱਕ ਫੀਲਿੰਗ ਜਦੋਂ ਬੰਦਾ ਫਸਲ ਪਾਲਦਾ ਆ ਉਹਦੀ ਫੀਲਿੰਗ ਉਸ ਫਸਲ ਨਾਲ ਜੁੜ ਜਾਂਦੀ ਆ ਜਦੋਂ ਉਹ ਫੀਲਿੰਗ ਉਹਦੀ ਮਰ ਜਾਂਦੀ ਫਸਲ ਮਰ ਜਾਂਦੀ ਆ ਉਹਨੂੰ ਭਾਵੇਂ ਤੁਸੀਂ 10000 ਰੁਪਏ ਕਿੱਲਾ ਦੇ ਦੋ ਤਾਂ ਵੀ ਨਹੀਂ ਬਣਦਾ ਇਹਦੇ ਚੋ ਚਾਹੇ 30000 ਦਾ ਝੋਨਾ ਨਿਕਲੇ ਜੱਟ ਦਾ ਜ਼ਿੰਮੇਵਾਰਤਾ ਕਿਸੇ ਦਾ ਵੀ ਉਹ ਉਹਦੇ ਤਾਂ ਖੁਸ਼ ਆ ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ ਉਹ ਕੰਮ ਕਰਵਾ ਕੇ ਖੁਸ਼ ਹਾਂ ਜੇ ਸਾ ਨਾਲ ਮੁਲਾਕਾਤ ਹੋਈ ਕ੍ਰਿਸ਼ਨ ਜੀ ਬਾਰੇ ਉਹਨਾਂ ਨਾਲ ਸਿੱਧੀ ਕ੍ਰਿਸ਼ਨ ਕੁਮਾਰ ਜੀ ਦੇ ਬਾਰੇ ਮੈਂ ਕਿਹਾ ਸੀ ਆਂਦੇ ਇਹਦਾ ਕਰਦੇ ਆ ਕੁਛ ਕੀਤਾ ਕੁਛ ਨਹੀਂ ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣਾ ਜੋ ਕਰਨਾ